ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ ਸਾਰੇ ਕਿੱਦਾਂ? ਉਮੀਦ ਆ ਸਾਰੇ ਵਧੀਆ ਹੋਵੋਗੇ, ਆਪਾਂ ਵੀ ਸਾਰੇ ਵਧੀਆ ਵਾਂ। ਅੱਜ ਮੈਂ, ਹਿੰਮਤ, ਰੀਤ ਤੇ ਬ੍ਰਦਰ ਆ ਬੰਟੀ, ਅਸੀਂ ਚੱਲੇ ਆ ਜੀ ਮੁੱਲਾਪੁਰ। ਤੇ ਮੁੱਲਾਪੁਰ ਕੀ ਕਰਨ ਚੱਲੇ ਆ ਉਹ ਤੁਹਾਨੂੰ ਪਤਾ ਲੱਗ ਹੀ ਜਾਣਾ ਵਾ। ਤੇ ਰਸਤੇ ਦੇ ਵਿੱਚ ਵੀ ਆਪਾਂ ਰੁਕਾਂਗੇ। ਤੇ ਹੁਣ ਆਪਾਂ ਹੈਗੇ ਆ ਸੁਧਾਰ, ਦੁਪਹਿਰ ਦਾ ਇੱਕ ਵੱਜ ਚੁੱਕਿਆ ਵਾ। ਰੀਤ ਵੀ ਪੂਰੀ ਖੁਸ਼ ਆ। ਤੇ ਲਓ ਜੀ, ਆਪਾਂ ਮੁੱਲਾਪੁਰ ਰੋਡ ਤੇ ਆ ਹੁਣ, ਤੇ ਇੱਥੇ ਆਪਾਂ ਜੂਸ ਵਗੈਰਾ ਪੀ ਲਾਂਗੇ। ਆ ਤਾਂ ਬਾਲਾ ਕਸੂਤਾ, ਇਹ ਤੇ ਨਾ ਚੜਿਆ ਜਾਵੇ ਨਾ ਉਤਰਿਆ ਜਾਵੇ। ਜਮਾ ਪੈ ਕਹਿਣਗੇ ਸਾਡੀ ਗੱਡੀ ਨੂੰ ਭੈੜੀ ਕਹਿੰਦੀ ਹੈ।
ਫੇਰ
ਬੇਰ ਵੀ ਲੈ ਲਓ।
ਗਲਾ ਤਾਂ ਨਹੀਂ ਬਿਠਾਉਣਗੇ?
ਤੇਰਾ ਤਾਂ ਬਿਠਾ ਸਕਦੇ ਆ, ਮੇਰਾ ਤਾਂ ਕੀ ਬਿਠਾਉਣਾ ਇਹਨਾਂ ਨੇ। ਅਮਰੂਦ ਕਿੰਨੇ ਰੁਪਏ ਕਿਲੋ ਆ?
एक सौ साठ, एक सौ अस्सी। महंगा महंगा नहीं है।
ਇੰਨੇ ਮਹਿੰਗੇ ਨੂੰ ਕੀ ਹੋਇਆ? ਹਾਂ।
अभी तो धरिए कि ये बड़े दुकान में दो सौ से ऊपर पार कर जाएगा।
ਹੈ?
बड़े दुकान में दो सौ पार कर जाएगा लाल वाला।
ਅਮਰੂਦ?
हाँ जी।
ਹਾਂ, ਜਾਇਜ਼ ਰੇਟ ਲਾ ਲੈ ਇਹਨਾਂ ਨੂੰ।
कितना लेना लाल वाला? कितने?
ਚਿੱਟਾ ਲੈਣਾ ਕਿ ਲਾਲ ਲੈਣਾ?
ਲਾਲ ਮਿੱਠਾ ਹੋਊਗਾ ਕਿ ਚਿੱਟਾ ਵੱਧ ਮਿੱਠਾ ਹੋਊਗਾ?
लाल ज़्यादा मीठा, विटामिन ज़्यादा होता है।
ਫਿਰ ਲਾਲ ਦੇ ਦੇ।
पा लीजिए इस तरह भैया, ए पा दे, पा लीजिए।
ਕਿੰਨੇ?
आपका एक सौ अस्सी है, एक सौ सत्तर लगा दीजिए।
ਥੋੜਾ ਇੱਕ ਸੌ ਅੱਸੀ ਤੇ ਆ ਗਿਆ। ਪਹਿਲਾਂ ਇੱਕ ਸੌ ਅੱਸੀ ਕਹਿੰਦਾ।
वो पीछे वाले
ਚਿੱਟੇ ਵਾਲਾ।
ਤਾਂ ਡੇਢ ਸੌ ਲੈ ਲਾ, ਕਿਲੋ ਪਾ ਦੇ।
मान लीजिए आपका एक सौ सत्तर लगा दो।
ਹਾਂ, ਡੇਢ। ਅਸੀਂ ਹੋਰ ਦੁਕਾਨ ਤੇ ਨਹੀਂ ਆਣਾ, ਭਕਾਈ ਨਹੀਂ ਕਰਨੀ, ਅਸੀਂ ਇੱਥੇ ਹੀ ਆਏ ਆ। ਚਾਰ ਗਲਾਸ ਰਿਆ ਕਢਾ ਲਏ ਤੈਨੂੰ, ਇਹਨਾਂ ਦਾ ਫਾਇਦਾ ਹੋ ਗਿਆ।
ਬੇਰ ਕਿਵੇਂ ਆ ਬੇਰ?
दे एक सौ चालीस।
ਇੱਕ ਸੌ ਚਾਲੀ। ਬੇਰ ਵੀ ਦੇ।
ले लीजिए, दोनों चीज ले लीजिए, दोनों चीज पा लीजिए।
ਵਾਲਾ ਲੱਗੀ।
ਹੁਣ ਟਾਕੀ ਖੋਲ ਕੇ ਹੀ ਖੜਾ ਰਹਿਣਾ। ਕੀ ਆ?
ਇਹ ਲਾਊਗਾ ਟਿੱਕੀ।
ਹੈ?
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ। ਇਹ ਰਾਏਕੋਟ, ਆਹ ਲੁਧਿਆਣਾ ਮੁੱਲਾਂਪੁਰ ਰੋਡ ਤੇ ਆ ਇਹ ਟੋਇਟਾ ਵਾਲਿਆਂ ਦਾ ਸ਼ੋਰੂਮ।
ਮਾਮੂ ਪਾਪ।
ਤੇ ਇੱਥੇ ਆਪਾਂ ਦੇਖਣੀ ਆ ਵੀ ਜੇ ਕੋਈ ਰੀਜ਼ਨੇਬਲ ਪ੍ਰਾਈਸ 'ਚ, ਜਾਣੀ ਕਿ ਨਿਊ ਤਾਂ ਦੇਖਣੀਆਂ ਹੀ ਦੇਖਣੀਆਂ ਨੇ।
ਗੱਡੀ ਦੇਖਣ ਆਇਆ ਨਵੀਂ।
ਕਈ ਵਾਰੀ ਕੋਈ ਜਿਹੜੀਆਂ ਇਹ ਦਿੰਦੇ ਹੁੰਦੇ ਨੇ, ਮਤਲਬ ਕਿ ਜਸਟ ਟੈਸਟ ਡਰਾਈਵ ਲਈ, ਜਾਂ ਕਈ ਵਾਰੀ ਕੋਈ ਵੈਸੇ
ਅੰਦਰ ਲਵਾ ਲਓ ਯਾਰ, ਬਾਹਰ ਸੇਫ ਹੀ ਨਹੀਂ ਹੈਗਾ।
ਉਹ ਜਿਹੜੀਆਂ ਨਿਕਲੀਆਂ ਹੁੰਦੀਆਂ ਨੇ ਜਗ੍ਹਾ ਜਗ੍ਹਾ ਤੇ ਲਾ ਲਓ।
ਖੜੀਆਂ ਹੁੰਦੀਆਂ ਨੇ ਸੈਕਿੰਡ ਹੈਂਡ ਵਧੀਆ ਕੰਡੀਸ਼ਨ 'ਚ। ਤਾਂ ਇੱਦਾਂ ਦਾ ਸਾਰਾ, ਜਾਣੀ ਕਿ ਸਾਰੀਆਂ ਤਰ੍ਹਾਂ ਦੀਆਂ ਆਪਾਂ ਦੇਖ ਕੇ ਜਾਵਾਂਗੇ ਵੀ ਜੇ ਕੋਈ ਵਧੀਆ ਆਪਾਂ ਨੂੰ ਮਿਲ ਸਕੀ।
ਬਾਸੀ ਮੁੰਡਾ ਇੱਥੇ ਕੰਮ ਕਰਦੇ।
ਚਲੋ ਜੀ।
ਉਹ ਤਾਂ ਪੰਜਾਹ ਖੜੀਆਂ ਉੱਥੇ ਤਾਂ ਭਰਾਵਾ, ਦੇਖੋ ਸਹੀ।
ਨਿਕਲਣ ਵਾਲੀ ਨਹੀਂ ਕੋਈ ਹੈਗੀ।
ਹਾਂ,
ਹਾਂ, ਉਹ ਕਸਟਮਰ ਆਪਣੀ ਡੈਮੋ ਗੱਡੀਆਂ ਜੀ, ਨਿਕਲਣੀ ਨਹੀਂ ਹੈਗੀ ਉਹਨਾਂ ਦੀ।
ਕੀ ਕਹਿੰਦੇ ਆ? ਢੋਲ ਜੇ ਕਾਹਤੋਂ ਲਾਏ ਹੋਣਗੇ ਹਮ ਤੋਂ ਮੂਰੇ?
ਉੱਥੇ ਉਹ ਆ ਡੁੱਲਿਆ ਹੋਇਆ ਕੁਛ ਉਹਨੇ।
ਕੀ? ਅੱਛਾ, ਫਲਾਵਰ ਦੇਖੋ ਰੀਤੇ, ਫਲਾਵਰ।
ਮੈਂ ਜੇ ਆਪਾਂ ਮੰਮੀ ਜੇ ਏਡਾ ਵੱਡਾ ਘਰ ਹੋਵੇ ਆਲੀਸ਼ਾਨ।
ਉਹੀ ਤਾਂ ਹੈ, ਕਿੰਨੇ ਸੋਹਣੇ ਲੱਗਦੇ ਆ।
ਸ਼ਟਰ, ਨਵੀਆਂ ਗੱਡੀਆਂ ਤਾਂ ਉੱਥੇ।
ਮੈਨੂੰ ਤਾਂ ਲੱਗਦਾ ਬਾਹਰ ਹੀ ਖੜੀਆਂ ਹੋਣਗੀਆਂ ਕਿ ਅੰਦਰ ਖੜੀਆਂ ਹੋਣਗੀਆਂ।
ਸੁਭ ਸੁਭ ਬੋਲ ਮੰਮੀ।
ਬਾਹਰ ਹੀ ਖੜੀਆਂ ਨੇ ਰੀਤੇ, ਬਾਹਰ ਹੀ।
ਬਸ ਤੇਰੀ ਜ਼ਬਾਨ ਤੇ ਸਰਸਵਤੀ ਮਾਂ ਬੈਠੀ ਸੀ।
ਕਿਹੜਾ ਮਾਡਲ ਆ?
ਆ ਪੱਟੀਆਂ ਪੁੱਟੀਆਂ ਸਾਈਡ ਤੇ ਲੱਗੀਆਂ ਹੋਈਆਂ ਜਿਹੜੀਆਂ।
ਅੱਛਾ,
This is just like Mama ji.
ਆ ਵੀ ਫੋਰਚੂਨਰ ਹੀ ਆ? ਨਹੀਂ,
ਇਹ ਤਾਂ
ਗੱਡੀਆਂ ਦਾ ਹਾਲ ਦੇਖੋ ਕੀ ਆ ਸ਼ੋਰੂਮ 'ਚ।
ਉਹ ਸੋਹਣੀ, ਵੈਰੀ ਵੈਰੀ ਪ੍ਰੀਟੀ।
ਉਹੀ ਤਾਂ ਹੈ।
ਇਹ ਮੰਮੀ ਉਹ ਕਰ, ਉਹ ਕੀ ਕਹਿੰਦੇ ਹੁੰਦੇ ਆ,
ਇਹ ਪਰਲ ਵਾਈਟ ਰੰਗ ਆ, ਐਟੀਟਿਊਡ ਤੋਂ ਨਾਲ ਹੀ ਵੇਸਤਾ ਖੜੀ ਹੈ।
ਮੈਨੂੰ ਧੁੱਪ ਲੱਗੀ ਜਾਣ ਡਈ ਹੈ। ਮੰਮੀ ਦੀ ਚੁੰਨੀ ਕਿਸ ਕੰਮ ਆਏਗੀ? ਇਸ ਕੰਮ ਲਈ ਚੁੰਨੀਆਂ ਹੁੰਦੀਆਂ ਇਸ ਸੂਟ ਦੇ ਨਾਲ।
ਇਹ ਟੈਨ ਇੰਟੀਰੀਅਰ ਤੇ ਦੋ ਇੰਟੀਰੀਅਰ ਆਉਂਦਾ, ਇੱਕ ਕਾਲਾ ਆਉਂਦਾ, ਇੱਕ ਆਹ ਦੋ ਆਪਸ਼ਨ ਆਉਂਦਾ ਕਰੀਮ ਦੇ ਬੇਜ ਤੇ। ਹਾਂਜੀ,
ਅੱਛਾ,
ਦੋਨੋਂ ਆਪਣੇ ਆਪਣੇ ਜਗ੍ਹਾ ਤੇ ਡਿਪੈਂਡ ਕਰਦਾ ਤੁਹਾਡੀ ਲਾਈਕ ਡਿਸਲਾਈਕ। ਇਹ ਆ ਲੌਂਗ ਦੇ
ਧੁੱਪ ਬਹੁਤ ਹੋ ਗਈ।
ਇਹ ਸਟਾਰਟਿੰਗ ਮਾਡਲ ਦਾ ਕ੍ਰਿਸਟਾ।
ਕਹਿਣਾ ਚਾਹਿਓ ਜੇ ਕਿਸੇ ਨੇ ਗੱਡੀ ਲੈਣੀ
ਇਹ ਉਹ ਹੁੰਦੀਆਂ ਜਿਹੜੀਆਂ ਚੱਲੀਆਂ ਹੁੰਦੀਆਂ, ਚੱਲੀਆਂ ਹੁੰਦੀਆਂ ਕੁਛ ਇਹ
ਨਹੀਂ ਨਹੀਂ ਮੈਮ, ਪੰਜ ਸੱਤ ਕਿਲੋਮੀਟਰ ਜੋ ਰੈਗੂਲਰ ਇੱਥੇ ਉਤਾਰਨ ਲੱਗੇ, ਚੜਾਉਣ ਲੱਗੇ ਚੱਲਦੀਆਂ ਉਹ
ਵੀ ਇਹ ਡੈਮੋ ਲਈ ਖੜੀਆਂ ਨੇ ਤੁਹਾਡੀਆਂ?
ਸਟਾਕ ਗੱਡੀ ਹੈ ਜੀ, ਕਸਟਮਰ ਵਾਲੀ ਕਾਰ ਹੈ।
ਫਿਰ ਇਹਨਾਂ ਦਾ ਹਾਲ ਤਾਂ ਬੜਾ ਬੁਰਾ ਵਾ।
ਮੈਮ, ਉਹ ਤਾਂ ਹੁਣ ਓਪਨ ਚ ਖੜੀ ਨੇ ਮਿੱਟੀ, ਜਦੋਂ ਤੁਹਾਨੂੰ ਮਿਲਣੀ ਉਦੋਂ ਤਾਂ ਨਵੀਂ ਕੋਰ ਹੋ ਕੇ ਮਿਲਣੀ ਹੈ। ਇਹ ਤੁਹਾਨੂੰ ਓਪਨ ਵਿੱਚ ਖੜੀ ਡਸਟ ਤਾਂ ਪੈਣੀ ਪੈਣੀ ਹੈ ਨਾ।
ਫਿਰ।
ਤੁਸੀਂ ਵੀਡੀਓ ਕੈਪਚਰ ਕਰ ਰਹੇ ਹੋ, ਰੀਜ਼ਨ?
ਹੂੰ। ਇਹ ਤਾਂ ਅਸੀਂ ਭੇਜਣੀ ਆ ਜਿਨ੍ਹਾਂ ਨੇ ਲੈਣੀ ਆ।
ਅੱਛਾ,
ਵੱਡੇ ਪਾਪਾ ਨੇ ਲੈਣੀ ਆ।
ਓਕੇ। ਇਹ ਤਾਂ ਜਦੋਂ ਨ- ਗੱਡੀ ਸ਼ੋਰੂਮ ਚੋਂ ਨਿਕਲਣੀ ਆ, ਜਿਹੜੀ ਜਿੱਦਾਂ ਸ਼ੋਰੂਮ 'ਚ ਖੜੀਆਂ ਨੇ ਉਦਾਂ ਹੀ ਹੁੰਦੀਆਂ। ਇਹ ਆ ਗਿਆ ਬੈਕ ਦਾ ਆ ਗਿਆ ਡਾਊਨ ਅਸਿਸਟ ਕੰਟਰੋਲ।
ਇਹ ਆਟੋ ਹੈ।
ਇਹ ਵੀ ਆਟੋ ਹੈ, ਉਹ ਵੀ ਆਟੋ ਸੀ। ਹੁਣ ਇਹਦੇ ਚ ਮੇਜਰਲੀ ਦਾ ਤੁਹਾਨੂੰ ਡਿਫਰੈਂਸ ਆਣਾ ਅਹ ਜਿਹੜਾ ਇੰਟੀਰੀਅਰ ਦਾ ਕਾਲਾ ਇਹ ਆ ਗਿਆ ਤੁਹਾਡੇ ਕੋਲ ਆਪਸ਼ਨ, ਬੇਜ ਦਾ ਉਹ ਆਪਸ਼ਨ।
ਪ੍ਰਾਈਸ ਕੀ ਰਹਿੰਦੇ ਨੇ, ਡਿਫਰੈਂਸ ਕੀ ਹੈ ਉਹਨਾਂ ਦਾ?
ਇਹ ਅਠੱਤੀ ਲੱਖ ਆਹ ਐਕਸ਼ਨ ਪ੍ਰਾਈਸ ਹੈ, ਪੰਤਾਲੀ ਦੀ ਔਨ ਰੋਡ ਪੈਂਦੀ ਹੈ। ਉਹ ਚੁਤਾਲੀ ਲੱਖ ਤੇ ਚੌਂਹਠ ਐਕਸ਼ਨ ਪ੍ਰਾਈਸ ਦੇ ਜਾ ਕੇ ਤੁਹਾਨੂੰ ਇੱਕ ਵਾਰ
ਹਾਂ, ਫੜਾ ਪੰਤਾਲੀ ਲੱਖ। ਉਹ ਖੜੀ ਹੈ ਕ੍ਰੈਸਟਾ, ਕ੍ਰੈਸਟਾ ਦਾ।
ਇਹ ਉਹਦੇ ਨਾਲ ਜਿਹੜੀ ਆਪਾਂ ਬਲੈਕ ਇੰਸਟਾ ਤੇ ਦੇਖੀ ਆ।
ਹਾਂ, ਇਹੀ ਹੈ four by four auto, auto ਜੀ ਉਹ।
ਕਾਵਾ ਦਾ ਸੱਤਿਆਨਾਸ਼।
ਉਹਦਾ ਪਲਾਨ ਕਰੋਗੇ ਫਿਰ ਇਹ ਬਾਡੀ ਨੂੰ ਸਾਰਾ
ਆਵਾ ਇਹ ਸਨੈਪ
ਪਾ ਲਾ।
ਆ ਜੱਸੀ ਵਾਲਾ ਰੰਗ ਆ, ਵਧੀਆ ਇਹ।
ਹਾਂ, ਵਾਈਟ ਪ੍ਰੋਪਰ ਤਾਂ ਇਹੀ ਆ ਵਾਈਟ ਮੇਰੇ ਹਿਸਾਬ ਨਾਲ।
ਹਾਂ,
ਆ ਦੇਖੋ, यहाँ पर ਦੋ
ਇਹਦੀ ਕੀ ਪ੍ਰਾਈਸ ਆ?
ਪੰਤਾਲੀ ਲੱਖ ਦੀ ਗੱਡੀ ਹੈ ਉਹ ਨਾਲ ਨਾਲ ਐਕਸ਼ਨ ਪ੍ਰਾਈਸ ਪੰਤਾਲੀ।
ਤਰਤਾਲੀ
ਉਹ ਬੰਦੇ ਨੂੰ ਥੋੜਾ ਥੋੜਾ
ਤੇ ਦੋ ਹਜ਼ਾਰ ਜੱਸੇ ਦਾ ਨਹੀਂ।
ਇਹ ਪੰਤਾਲੀ। ਸਾਨੂੰ ਰੇਟ ਕਨਫਰਮ ਕਰਕੇ ਦੱਸੋ, ਇਹ ਬਾਹਰਲੇ ਬੰਦੇ ਨੂੰ ਭੇਜਣੇ ਆ।
ਕਨਫਰਮ ਕਰਕੇ ਤੁਹਾਨੂੰ ਪਹਿਲੇ ਦੇ ਦਿੰਦਾ।
ਯਾਨੀ ਕਿ ਹਾਂ, ਪ੍ਰਾਈਸ ਦੇ ਦਿਓ।
ਹਾਂਜੀ ਹਾਂਜੀ ਹਾਂਜੀ।
ਗੱਡੀ ਅਸੀਂ ਹੁਣ ਲਵਾਂਗੇ ਆਹ ਕਲਰ ਬਲੈਕ, ਕਿਉਂਕਿ ਬਲੈਕ ਤਾਂ ਨਹੀਂ ਲੈਂਦਾ ਆਪਾਂ।
ਪਤਾ ਇਹਦੇ ਤੇ ਇਹਦੇ ਤੇ ਦੇਖੋ, ਮੈਂ ਤੁਹਾਨੂੰ ਪਹਿਲਾਂ ਕਿਉਂ ਪੁੱਛਿਆ ਤੁਹਾਡਾ ਮਾਈਂਡ ਪਲਾਨ ਕਰਾਉਦਾ, ਰੀਜ਼ਨ ਪਤਾ ਕੀ ਹੈ? ਇਹ ਗੱਡੀ ਤੁਸੀਂ ਅੱਜ ਦੀ ਡੇਟ ਅਗਰ ਬੁੱਕ ਕਰਵਾਉਣੀ ਤਾਂ ਫਿਰ ਗੱਡੀ ਬੁੱਕ ਹੋਣੀ ਹੈ, ਪ੍ਰਾਈਸ ਮੌਕੇ ਦਾ ਲੱਗਦਾ ਆਪਣੇ।
ਹਾਂ, ਉਹਦਾ ਮੈਨੂੰ ਪਤਾ।
ਜਦੋਂ ਡਿਲੀਵਰੀ ਲੈਣੀ ਹੈ, ਜੇ ਜਨਵਰੀ 'ਚ ਲਓਗੇ ਉਦੋਂ ਜੋ ਪ੍ਰਾਈਸ ਹੋਏਗਾ ਉਹ, ਜੇ ਤੁਸੀਂ ਹੁਣ ਮਹੀਨੇ ਬਾਅਦ ਲਓਗੇ ਜੋ ਪ੍ਰਾਈਸ ਹੋਏਗਾ ਉਹ।
ਨਾ ਨਾ, ਹੁਣ ਦਾ ਪ੍ਰਾਈਸ ਤਾਂ ਲਵਾ ਕੇ ਕਿੰਨਾ ਕੁ ਬਾਅਦ ਯਾਰ ਬਾਅਦ ਆ ਦੇਖ ਲਓ।
What is this?
ਇਹ ਵੀ ਡੈਸ਼ਿੰਗ ਆ ਗੱਡੀ ਦਾ।
ਹਾਂ, ਬਹੁਤ ਸੋਹਣੀ ਹੈ, ਨਵਾਂ ਆਇਆ ਹੁਣ ਉਧਰ।
ਹੂੰ
ਉਹ ਇਹਦਾ ਇਹ ਚ ਵੀ ਪੈ ਗਿਆ।
ਨਵੀਂ ਕੈਮਰੀ ਬਹੁਤ ਚੱਲਦੀ ਹੈ ਬਾਹਰ ਤਾਂ।
ਅਮਾ, ਅਮਾ, ਗਿਆਨੀ ਅੰਕਲ ਦੇ ਉਹ ਗੱਡੀ ਤੇ ਸੈਂਸਰ ਲੱਗਿਆ ਹੋਇਆ ਵਾ ਨਾ
ਕੌਲੇ ਹੋਏ ਪਏ ਲੋਕੀ ਕੈਮਰੀ ਨੂੰ ਬੁਲਾ।
ਹੂੰ
ਫਰੰਟ ਤੇ ਆਉਣ ਦਾ।
ਲੈ ਤੂੰ ਆ ਬਣਾ ਲਾ।
ਵਾਹ, ਆਹਾ, ਇਹ ਵੀ ਕੋਰੀਅਰ ਭੇਜ ਦੀ।
ਲੈ।
ਠੀਕ ਆ।
ਹੂੰ ਆ ਮੂੰਗੀਆ ਜੀ ਵੀ ਦੇ ਦੇ ਲਿਆ।
ਆ ਵੀ ਨਹੀਂ ਪੈਣੀ ਜਾਣ ਸਾਰ ਉੱਥੇ।
ਆਹ ਕਟਰਾਈ ਦੀ ਇੱਕ ਪੈਂਟ ਕੱਢ ਦੇ, ਇਹ ਪੈਂਟਾਂ ਭਾਰੀਆਂ ਹੁੰਦੀਆਂ ਨੇ, ਕਟਰਾਈ ਹੋਈ ਜੀਨ ਹੋਈ।
ਇਹ ਵੀ ਉਹ ਜੀਨ ਵੀ ਕੱਢ ਮੇਰੀ ਸਾਲੀ, ਉਹਨੂੰ ਵੀ ਲੈ ਹੁਣ ਕੋਰੀਅਰ ਹੀ ਕਰ ਫਿਰ ਉਹਨੂੰ।
ਇਹ ਲੈਣੀ ਹੈ ਆਪਨੇ।
ਲੈ
ਇਹ ਕਿੰਨਾ ਭਾਰ ਨਿਕਲ ਗਿਆ ਇਹ?
ਤੇ ਜੋ ਕੇ ਆਵਾਂ।
ਹਾਂ, ਗੇੜੇ ਕੱਢੀ ਚੱਲ ਕਰਾਂ ਹੁਣ ਤੂੰ। ਜੇ ਘਟਦਾ ਹੋਇਆ ਇਹਦੇ ਵਿੱਚ ਹੁਣ ਮਖਾਣੇ ਛੱਟਣੇ
ਆਹੋ ਸਿੱਟਾਂਗੇ।
ਆਹ ਟੁੱਟ ਸਕਦੇ ਸੀ ਹੱਥਾਂ ਦੇ
ਢਾਈ ਕਿਲੋ ਆ।
ਹੈ।
ਢਾਈ।
ਇਹਦੇ ਵਿੱਚ ਤਾਂ ਜੀਨ ਕੱਢਤੀ ਹੈ ਨਾ ਆਪਾਂ।
ਹਾਂ, ਢਾਈ ਕਿਲੋ ਆ ਇਹ ਤਿੰਨ ਚੀਜ਼ਾਂ।
ਕੰਡਾ ਅੰਦਰ ਨਹੀਂ ਆਉਂਦਾ ਆਪਣੇ ਇੱਥੇ?
ਨਹੀਂ, ਵੱਡਾ ਵਾ।
ਅੱਛਾ, ਆ ਵੀ ਆ ਵੀ ਕੱਢ ਦੇ, ਇਹ ਵੀ ਜਾ ਕੇ ਪੈਣੀ ਤਾਂ ਹੈ ਨਹੀਂ ਉੱਥੇ ਇੱਕਦਮ।
ਹਾਂ ਹਾਂ,
ਕੋਰੀਅਰ ਤਾਂ ਤੂੰ ਕਰ ਹੀ ਦੇਵੇਂਗੀ।
ਕਰੂੰਗੀ, ਦੱਸ ਲੈ ਹੈ ਕੀ।
ਨਾ ਨਾ ਬਈ, ਛੇਤੀ ਹੋ ਜਾਊਗਾ, ਇਹ ਤਾਂ ਕੋਈ ਵੱਡੀ ਗੱਲ ਨਹੀਂ।
ਮੈਂ ਕਿਹਾ ਤੇਰੇ ਕੱਲ ਸ਼ਾਮ ਤੱਕ ਕੋਰੀਅਰ ਵਾਲੇ ਦਾ ਸਮਾਨ ਪਹੁੰਚਿਆ ਹੋਊਗਾ।
ਆ ਆ ਜਾ ਫਿਰ ਉਹਦੇ
हम तो बैठे ऐसी
ਐਂ ਕਰ।
ਆਹ ਵੇ ਤਵੇ ਪਏ।
हमको कोई तकलीफ नहीं।
ਬਸ ਇੰਨੇ ਕੀ ਹੈ
ਹਾਂ, ਪੰਜ ਤਵੇ ਹੀ ਸੀਗੇ, ਹੋਰ ਕਿੰਨੇ ਕੁ ਸੀਗੇ?
ਇਹਦੇ ਵਿੱਚ? ਪੰਜ ਨੇ।
ਹੂੰ, ਤਿੰਨ ਇੱਕ ਚ ਨੇ, ਦੋ ਇੱਕ ਚ ਨੇ।
ਉਹ ਜਿਹੜੀ ਕੈਪਟਨ ਨੇ ਲਿਆਂਦੀ ਸੀ, ਉਹ ਪਿਆ
ਆਹੋ, ਇਹਦੇ ਉੱਤੇ ਨਾ ਉਹ ਹੁੰਦੇ ਆ, ਜੇ ਮਾੜਾ ਜਿਹਾ ਵੀ ਝਰੀਟ ਪੈ ਗਈ ਚੱਲਦੇ ਨਹੀਂ ਫਿਰ।
ਹੈ ਵੀ
ਮੈਨੂੰ ਪਤਾ ਤਾਂ ਹੀ ਤਾਂ ਉਹਦੇ ਉੱਤੇ ਕਵਰ ਵੀ ਆ ਵੀ ਆ।
ਹੁਣ ਤਾਂ ਚਾਹੇ ਕਵਰ ਕਰ ਲਓ ਇਹਨੂੰ।
ਮੈਂ ਪਤਾ ਕੀ
ਆਹ ਬੂਟ ਆ ਜਿਹੜੇ
ਲਿਆਏ ਫੜਾ ਕੇ ਪਹਿਲਾਂ ਕਿਲੋ ਕਿਲੋ ਵਾਲੇ
ਅੰਦਰਲਾ ਛੋਟਾ ਕੱਲਾ ਵਾ
ਆ ਵਿੱਚ ਹੀ ਆ ਜਾਣਗੀਆਂ ਬਾਮਾਂ ਜੀਆਂ।
ਵਿੱਚ ਭੇਜ ਦੂੰ, ਤੂੰ ਕਿਹੜਾ ਜਾਨ ਸਾਰ ਫੜਾਉਣੀਆਂ ਨੇ ਇਹ।
ਹਾਂ, ਨਾਲੇ ਫਿਰ ਐਂ ਕਰ, ਉਹ ਕੋਰੀਅਰ ਵਾਲੀ ਉਹ ਵੀ ਕਰ ਲਈ ਯਾਰ ਜਿਹੜੀ ਆਪਾਂ ਦੇਖਦੇ। ਚੱਕ।
ਸੰਤਰੀ ਜੀ ਬਾਮ।
ਹਾਂ,
ਆਹ ਜਿਹੜੀ ਆਹ ਉਹ ਬਾਮ ਇਹ ਮੈਡੀਕਲ 'ਚ ਤਾਂ ਨਹੀਂ ਆਉਂਦੀਆਂ?
ਮੈਡੀਕਲ 'ਚ ਹੀ ਹੁੰਦੀ।
ਫਿਰ ਇਹ ਅਲੱਗ ਹੋਣ, ਫੇਰ ਨਹੀਂ ਜਾਣੀਆਂ ਵਿੱਚ ਇਹਦੇ।
ਇਹ ਕੋਈ ਨਾ, ਫਿਰ ਇੱਥੇ ਛੱਡ ਦੇ।
ਕਾਲੇ ਲਿਫਾਫੇ 'ਚ ਪਾ ਦੇ।
ਉਹਨਾਂ ਨੇ ਨਾ ਫੜਨੀਆਂ ਕੋਰੀਅਰ ਵਾਲਿਆਂ ਨੇ।
ਹਾਂ ਹਾਂ।
ਆ ਵੀ ਉਹ ਜੀ ਕੋਰੀਅਰ 'ਚ ਭੇਜ ਦੀ।
ਲਿਆਓ ਡੱਬਾ ਮਖਾਣੇ ਵਾਲਾ।
ਕੀ ਖਰਮੇ?
ਇੱਥੇ ਰੱਖ ਦੇ। ਹੋਰ ਤਾਂ ਨਹੀਂ ਜਾਣਗੀਆਂ ਇਹ।
ਇਹ ਸ਼ੂ ਚ ਪਾਈਆਂ ਮੈਂ ਤਾਂ ਹੀ ਸੀਗੀਆਂ ਵੀ ਸ਼ੂ ਦੇ ਵਿੱਚ ਉਹ ਪਿਘਲ ਨਾ ਆਏ। ਵੈਕਸ
ਵੈਸਲੀਨ ਵੈਕਸ
ਲਾਉਣ ਵਾਲੀ ਜਿਹੜੀ ਹੁੰਦੀ ਆ।
ਲਾਣੇ ਵਾਲੇ ਲਾਣੇ ਔਰ ਡੱਬੀ ਚੱਕੀ ਲੱਤੀਆਂ ਨਾ ਦੇ।
ਮੈਂ ਹੁਣ ਅਠਾਈ ਕਿਲੋ ਆ। ਹੋਰ ਕੀ ਪਾਉਣਾ ਹੁਣ?
ਲਿਆਓ।
ਮੈਂ ਫੁੱਟਵੇਅਰ ਵਾਲੇ ਦੇ ਸਲੀਪਰ ਰੱਖ ਲਈ ਨਵੇਂ। ਹਾਂ।
ਹਾਂ।
ਬਸ ਬਸ, ਕੋਈ ਨਾ, ਆਈ ਨਾ ਆਈ ਜਾਣਾ ਜਾਣਾ ਬਈ, ਜਾਣਾ ਤਾਂ ਪੈਣਾ ਹੀ ਪੈਣਾ। ਤੁਸੀਂ ਵੀ ਆਈ ਆਈ ਜਾਣਾ ਉੱਥੇ, ਕੋਈ ਨਾ। ਵੀ ਤੂੰ ਵੀ ਰਹੇ ਵੀ ਰਹੇ ਕਰੇ ਇਹ ਇਹ ਉੱਥੇ ਹੋਦਾ ਹੋਦਾ ਸਾਰਿਆਂ ਨੇ।
ਤਾਂ ਇੱਕ ਦੇਖ ਕੇ ਚੱਕ ਲੈਂਦਾ ਹੁਣ ਟਿਕਟ ਤੇ ਵੀ ਲੱਗ ਹੁੰਦੀ ਆ ਤਾਂ।
ਅੱਛਾ ਜੀ।
ਹਾਂ,
ਅੱਛਾ ਜੀ।
ਹਾਂ, ਪੰਜ ਮਿਲੀਅਨ ਡਾਲਰ ਦੇ ਜਾਓ।
ਗੋਲਡ ਕਾਰਡ ਰੱਖਿਆ ਨੇ, ਗੋਲਡ ਕਾਰਡ।
ਗੋਲਡ ਕਾਰਡ।
ਨਹੀਂ, ਉਹਨੂੰ ਫੜਾ ਦੀ, ਉਹਨੂੰ ਕਿ ਬੰਟੀ ਨੇ ਭੇਜਿਆ ਵਾ।
ਕਿੰਨਾ ਟਾਈਮ ਹੋਇਆ ਗੁੱਡੂ?
ਗੁੜ ਜਿਹਾ ਕਿੱਥੇ ਗੁੜ?
ਹੂੰ, ਉਹਦੇ ਦਿੰਨੀ ਆ।
ਹਲ ਸੁਹਾਗਾ ਜਿਹਾ ਹੁੰਦਾ ਵਿੱਚ। ਮੈਂ ਦੇਖਿਆ ਇੱਕ ਦਿਨ ਟਰੈਕਟਰ ਗਿਆ ਇੱਥੋਂ, ਦੂਜਾ ਗੁੱਡੂ ਇੰਨੀ ਸਪੀਡ ਨਾਲ ਬਾਬੇ ਰੇਲ ਹੀ ਬਣਾਤੀ ਉਹਨੇ ਸਾਰੇ।
ਆਏ ਟੌਪ ਚੱਲ ਦੇ।
ਪਰ ਮੋੜ ਆ, ਹੌਲੀ ਹੋਣਾ ਚਾਹੀਦਾ।
ਜਿਵੇਂ ਇੱਥੋਂ ਮੁੜਦਾ ਨਵਾਂ ਰੋਡ ਆ ਤੇ ਉਹ।
ਤਿੰਨ ਸੌ।
ਕਿੰਨੇ ਪੈਸੇ ਪਹਿਲਾਂ ਦਿੱਤੇ?
ਪੰਜ ਲੱਖ।
ਕਿੰਨੇ ਦਾ ਟੋਟਲ?
ਕਿੰਨੇ ਕਿੰਨੇ
ਇਹਦਾ ਹੈਗੀ ਆ ਇੱਕੀ ਕੋਸਟ ਪਈ ਸੀਗੀ ਜੀ।
ਆਪਾਂ ਆਪਾਂ ਕੀ ਲੱਗ ਜਾਏ ਬਾਹਰ ਪਾਏਂਗੇ ਇੱਥੇ ਪਾਉਣਾ।
ਉੱਥੇ ਦੇਖੀ ਬਹਿ ਗਏ ਸਾਰੇ।
ਚਲ ਧਿਆਨ ਰੱਖਿਓ ਵੀ ਮੇਰੇ ਤੋਂ, ਸਮਝ ਗਏ? ਰੋਣ ਨਾ ਲੱਗ ਜੀ, ਕੋਈ ਨਾ, ਫੇਰ ਸਹੀ, ਫੇਰ ਆਵਾਂਗੇ। ਹਾਂ,
ਮਗਰ ਬਾਈ।
ਮਗਰ ਬਹਿ ਜਾਣਾ, ਕੋਈ ਨਾ। ਉਹਨੂੰ ਕਹ ਪਾਣੀ ਪਾ ਲੈਣ ਦੇ, ਹੁਣ ਬਹਿ ਜਾਓ, ਕੋਈ ਨਾ ਆ ਗਿਆ। ਨਿਕਲ ਜੀ ਤਾਂ ਨਹੀਂ ਵੈਨ ਨੂੰ।
ਚੱਲ।
ਆ ਜਾ।